ਕਿੱਧਰ ਦੀ ਕਿੱਧਰ ਨੂੰ? ਮੈਂ ਕਿਹਾ ਕਿੱਧਰੋਂ ਰੱਸੀ ਲਿਆਂਦੀ ਆ ਤੇ ਕਿੱਧਰ ਨੂੰ ਕਿੱਧਰ ਨੂੰ ਮੰਮਾ ਨੂੰ ਬੰਨਿਆ ਏ? ਆ ਕੀ ਕੀਤਾ? ਮੰਮਾ ਭੱਜ ਚੱਲੇ ਸੀ। ਲੈ ਬਾਂਹ, ਮੈਂ ਲੱਤਾਂ ਤੋਂ ਭੱਜ ਜੂੰਗੀ, ਬਾਂਹ ਤੋਂ ਵੀ ਬੰਦ ਏ। ਮੈਂ ਚੱਲੀ ਕਿਤੇ? ਹਾਂ ਹਾਂ। ਰੋਟੀ ਕਿੱਥੋਂ ਖਾਣੀ ਅੱਜ? ਓ ਕਿੱਧਰ ਦਾ ਕਿੱਧਰ ਨੂੰ ਫੜਿਆ, ਕਿੱਧਰ ਦਾ ਕਿੱਧਰ ਬੰਨਿਆ ਏ। ਮੰਮਾ ਨੂੰ ਬੰਨਿਆ ਸੀ, ਹੁਣ ਆਪਣੇ ਆਪ ਨੂੰ ਬੰਨ ਲਾ। ਲੈ ਮੈਂ ਬੰਨਾ, ਮੈਂ ਬੰਨਾ, ਲੈ ਮੈਂ ਬੰਨਾ। ਨਹੀਂ, ਮੈਂ ਬੰਨਦੀ ਆ। ਮੈਨੂੰ ਬੰਨਿਆ ਸੀ ਨਾ ਮਹਿਕ ਨੇ, ਮੈਂ ਵੀ ਮਹਿਕ ਨੂੰ ਬੰਨੂਗੀ ਹੁਣ। ਰੁਕ ਜਾ, ਨਹੀਂ ਮੈਨੂੰ ਫੜੀ ਨਾ, ਫੜੀ ਨਾ। ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਮਹਿਕ ਨੂੰ ਬੰਨ ਦੋ। ਮੈਂ ਵੀ ਇਦਾਂ ਹੀ ਬਾਂਹ ਬੰਨੂਗੀ, ਇਦਾਂ ਬੰਨੀ ਸੀ ਨਾ ਮੇਰੀ ਬਾਂਹ। ਕਿਉਂ ਆਪਣੀ ਵਾਰੀ ਕਿਉਂ ਆ? ਹੁਣ ਮੈਂ ਬਾਹਾਂ ਬੰਨੂਗੀ ਮਹਿਕ ਦੀਆਂ। ਮਹਿਕ ਨੇ ਮੈਨੂੰ ਬੰਨਿਆ ਨਾ, ਮੈਂ ਵੀ ਬੰਨੂ ਬਾਹਾਂ ਮਹਿਕ ਦੀਆਂ। ਮੈਨੂੰ ਬੰਨਿਆ ਸੀ ਨਾ। ਚਲੋ ਜੀ, ਹੁਣ ਆ- ਕਿੰਨਾ ਸ਼ੈਤਾਨ ਆ। ਕਿੱਥੇ ਜਾਣਾ? ਨਹੀਂ, ਹੁਣ ਇੱਥੇ ਬਹੁਤ ਆਰਾਮ ਨਾਲ ਮੰਜੀ ਨਾਲ ਬੱਝ ਕੇ ਬੱਝਿਆ ਰਹਿੰਦਾ ਇੰਨਾ ਚਿਰ, ਜਿਹਨੇ ਮਿੰਟ 'ਚ ਕਿਤੇ ਦਾ ਕਿਤੇ ਫਿਰ ਕੇ ਆਉਣਾ। ਨਾ ਮੈਂ ਮਾਰੂੰਗੀ ਫਿਰ ਨਾ। ਇਹ ਇਹ ਸਾਰੇ ਗੰਦੇ ਕੰਮ ਤੈਨੂੰ ਹੀ ਆ ਗਏ ਆ। ਕਿੱਥੇ ਰੱਸੀ ਰੱਸੀ ਕਿੱਥੋਂ ਲਿਆਂਦੀ ਆ? ਕਿੱਥੋਂ ਲਿਆਂਦੀ ਰੱਸੀ? ਕਿੱਥੇ ਜਾਵਾਂ? ਕਿੱਥੇ ਕਿੱਥੇ?
ਚਲੋ ਹੁਣ ਇੱਥੇ ਬੰਨੀਏ ਮਹਿਕ ਨੂੰ, ਇੱਥੇ ਬੰਨੀਏ ਮਹਿਕ ਨੂੰ। ਹੁਣ ਹੁਣ ਬੰਨੂਗੀ ਮੈਂ ਇੱਥੇ ਚੇਅਰ ਦੇ ਨਾਲ, ਏਦਾਂ ਕਰਕੇ, ਏਦਾਂ ਕਰਕੇ। ਚਲੋ ਜੀ, ਠੀਕ ਹੈ, ਠੀਕ ਹੈ, ਚਲੋ ਚਲੋ ਜੀ। ਉਹ ਵੀ ਬੰਦ ਆ। ਅੱਛਾ, ਲੈ ਆ ਲੈ ਲੈ। ਹੁਣ ਮਜ਼ਾ ਆਊਗਾ। ਮੰਮਾ ਨੂੰ ਬੰਨ੍ਹਦੇ ਸੀ ਨਾ, ਹੁਣ ਮਜ਼ਾ ਆਊਗਾ। ਹੁਣ ਆਪ ਬੱਝੇ ਨਾ। ਬਾ ਬਾ ਕੀ ਹੁੰਦਾ ਹੈ? ਹੱਸਦਾ ਹੈ ਕਿ ਨਹੀਂ? ਬੱਚਾ ਬੱਝ ਤੇ ਗਿਆ ਏ। ਇਹ ਨਵਾਂ ਹਥਿਆਰ ਸ਼ੁਰੂ ਹੁਣ। ਕਿੱਥੋਂ ਛੱਡ ਹੁਣ ਮਜ਼ਾ ਆਇਆ। ਮੰਮਾ ਨੂੰ ਬੰਨਿਆ ਸੀ ਨਾ। ਹੁਣ ਹੁਣ ਕੱਢ ਜੀਭਾਂ। ਮੇਰੀ ਗੱਲ ਸੁਣ, ਮੰਮਾ ਨੂੰ ਬੰਨ ਕੇ ਜੀਭਾਂ ਕੱਢਦਾ ਸੀ ਨਾ? ਮੰਮਾ ਨੂੰ ਬੰਨ ਕੇ ਜੀਭਾਂ ਕੱਢੀਆਂ ਸੀ ਨਾ? ਹੁਣ ਮੰਮਾ ਵੀ ਕੱਢੇ। ਫਿਰ ਮੰਮਾ ਨੂੰ ਬੰਨੋਗੇ? ਫਿਰ ਬੰਨੋਗੇ? ਤੇ ਫਿਰ ਨਹੀਂ ਮੈਂ ਖੋਲਣਾ। ਆਵੇ ਹੁਣ ਆਪ ਨੂੰ ਪਤਾ ਲੱਗਦਾ ਕਿ ਮੇਰੇ, ਓਏ ਹੋਏ, ਰੱਸੀ ਚੁੱਭ ਗਈ ਸੀ। ਹੁਣ ਨਹੀਂ ਬੰਨਦੀ, ਹੁਣ ਨਹੀਂ ਬੰਨਦੀ, ਹੁਣ ਨਹੀਂ ਬੰਨਦੀ ਪੁੱਤੂ ਦੀ ਚੋਰੀ, ਹੁਣ ਨਹੀਂ ਬੰਨੂਗੀ। ਮੇਰੇ ਪੁੱਤੂ ਤੇ ਰੱਸੀ ਖੁੱਭ ਗਈ ਸੀ। ਹਾਂ, ਤੁਹਾਨੂੰ ਸ਼ਿਕਾਇਤ ਨਾ।